ਲੁਧਿਆਣਾ ਦੇ ਵਿੱਚ ਸਥਿਤ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਚੈਰੀਟੇਬਲ ਹਸਪਤਾਲ ਦੇ ਵੱਲੋਂ ਅੱਜ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਦੱਸ ਦਈਏ ਕਿ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਉਹਨਾਂ ਦੇ ਵੱਲੋਂ ਮਰੀਜ਼ਾਂ ਨੂੰ ਉਹਨਾਂ ਦੇ ਵੱਲੋਂ ਵੱਡੇ ਆਪਰੇਸ਼ਨਾਂ ਤੇ ਪੰਜਾਹ ਫ਼ੀਸਦੀ ਤੱਕ ਦੀ ਛੂਟ ਦਿੱਤੀ ਗਈ ਹੈ ਅਤੇ ਇਸ ਦੇ ਨਾਲ ਗਰੀਬ ਲੋਕਾਂ ਨੂੰ ਕਾਫੀ ਫਾਇਦਾ ਮਿਲਿਆ ਹੋਵੇਗਾ ਅਤੇ ਇਸ ਦੇ ਨਾਲ ਗਰੀਬ ਲੋਕਾਂ ਨੂੰ ਕਾਫੀ ਫਾਇਦਾ ਮਿਲਿਆ ਹੈ। ਉੱਥੇ ਇਸ ਮੌਕੇ ਇਸ ਚੈਰੀਟੇਬਲ ਹਸਪਤਾਲ ਦੇ ਪ੍ਰਧਾਨ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। smz news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਅਸੀਂ ਇਹੀ ਕਹਿਣਾ ਚਾਹੁੰਦੇ ਪਰ ਸਾਰਾ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਦੇ ਲੁਧਿਆਣੇ 'ਚ ਹੋਰ ਹਸਪੀਟਲ ਬਣਨ ਜਿਹੜੇ ਚੈਰੀਟੇਬਲ ਹਨ, ਗਰੀਬਾਂ ਦੇ ਜਿਹੜੇ ਆਪਣਾ ਅ, ਇਲਾਜ ਕਰਾ ਸਕਣ, ਉਹਨਾਂ ਦੀ ਮਦਦ ਕਰ ਸਕਦੇ ਹੋ।
ਜਿਹੜੇ ਗਰੀਬਾਂ ਲਈ ਹੈਲਪ।
ਅਸੀਂ ਦਵਾਈਆਂ ਵੀ ਇੱਥੇ ਵੀਹ ਪਰਸੈਂਟ ਲੈਸ ਦੇ ਰਹੇ ਹਾਂ। ਜਿਹੜੇ ਬੰਦੇ ਕੋਲ ਨਹੀਂ ਪੈਸੇ, ਉਹਨੂੰ ਫ੍ਰੀ ਦਵਾਈ ਦੇ ਰਹੇ ਹਾਂ ਅਸੀਂ।
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਵਿਨੇ ਹੈ। ਮੈਂ ਬਤੌਰ ਮੈਡੀਕਲ ਸੁਪਰਡੈਂਟ ਇਸ ਹਸਪੀਟਲ ਵਿੱਚ ਆਪਣੀ ਸੇਵਾਵਾਂ ਦੇ ਰਿਹਾ ਹਾਂ। ਅੱਜ ਜੋ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ, ਉਸ ਮੌਕੇ 'ਤੇ ਸਾਡੇ ਹਸਪੀਟਲ ਨੇ ਕੈਂਪ ਲਗਾਇਆ ਸੀ, ਜਿਸ ਵਿੱਚ ਅੱਖਾਂ ਦੇ ਆਪਰੇਸ਼ਨ ਅਤੇ ਜਨਰਲ ਸਰਜਰੀ ਕੀਤੀ ਗਈਆਂ ਨੇ, ਜੋ ਕਿ ਫਿਫਟੀ ਪਰਸੈਂਟ ਡਿਸਕਾਊਂਟ 'ਤੇ ਅੱਜ ਕੀਤੀਆਂ ਗਈਆਂ ਨੇ। ਦਸ ਤੋਂ ਬਾਰਾਂ ਸਰਜਰੀ ਜੋ ਕਿ ਕੁੱਲ ਮਿਲਾ ਕੇ ਕੀਤੀਆਂ ਗਈਆਂ ਨੇ ਇਸ ਹਸਪੀਟਲ ਦੇ ਵਿੱਚ ਅੱਜ।
ਇਹ ਡਾਕਟਰ ਸਾਹਿਬ, ਹੋਰ ਕਿਹੜੇ ਕਿਹੜੇ ਇੱਥੇ ਉਹ ਇਲਾਜ ਹੋ ਜਾਂਦੇ ਨੇ ਡੋ- ਜਿਹੜੇ ਆਮ ਰੂਟੀਨ ਦੇ ਵਿੱਚ ਲੋਕੀ ਆਉਂਦੇ ਨੇ?
ਅ, ਸਾਡੇ ਕੋਲ ਜੀ ਜੋ ਫੈਸਿਲਿਟੀਜ਼ ਅਵੇਲੇਬਲ ਹੈ, ਉਹ ਮੈਡੀਸਨ ਦੀ ਫੈਸਿਲਿਟੀ ਹੈ, ਔਰਥੋ ਦੀ ਫੈਸਿਲਿਟੀ ਹੈ, ਹੱਡੀਆਂ ਦੇ ਡਾਕਟਰ ਜੋ ਨੇ ਸਾਡੇ ਕੋਲ, ਕਿਡਨੀ ਦੇ ਮਾਹਿਰ ਆਉਂਦੇ ਨੇ, ਅੱਖਾਂ ਦੇ ਸਪੈਸ਼ਲਿਸਟ ਆਉਂਦੇ ਨੇ। ਸਾਡੇ ਕੋਲ ਫਿਜ਼ੀਓਥੈਰੇਪੀ ਡਿਪਾਰਟਮੈਂਟ ਹੈ, ਅਲਟਰਾਸਾਊਂਡ ਡਿਪਾਰਟਮੈਂਟ ਹੈ। ਅਲਟਰਾਸਾਊਂਡ ਸਾਡੇ ਜੋ ਕਿ ਹੈ ਮਾਰਕੀਟ ਨਾਲੋਂ, ਬਾਕੀ ਹੋਸਪਿਟਲਸ ਨਾਲੋਂ ਬਹੁਤ ਘੱਟ ਰੇਟਾਂ 'ਤੇ ਅਸੀਂ ਕਰਦੇ ਹਾਂ। ਸਾਢੇ ਚਾਰ ਸੌ ਰੁਪਏ ਵਿੱਚ ਸਿਰਫ ਇੱਕ ਅਲਟਰਾਸਾਊਂਡ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਡਾਇਲਿਸਿਸ ਵੀ ਕੀਤੇ ਜਾਂਦੇ ਸਾਡੇ, ਜੋ ਕਿ ਸਾਢੇ ਛੇ ਸੌ ਰੁਪਏ, ਛੇ ਸੌ ਤੀਹ ਰੁਪਏ ਵਿੱਚ ਇੱਕ ਡਾਇਲਿਸਿਸ ਕੀਤਾ ਜਾਂਦਾ ਹੈ।
ਇਹ ਡਾਕਟਰ ਸਾਹਿਬ, ਇਹ ਸਿਰਫ ਗੁਰਪੁਰਬ ਤੇ ਹੀ ਹੈ ਕਿ ਅੱਗੇ ਪਿੱਛੇ ਵੀ ਇੱਦਾਂ ਇਸ- ਇਹ ਤੁਸੀਂ ਕਰਦੇ ਰਹਿੰਦੇ ਹੋ ਆਪਰੇਸ਼ਨ?
ਜੋ ਸਾਡੇ ਹਸਪੀਟਲ ਦੇ ਰੇਟਸ ਹੈ ਜੀ, ਉਹ ਵੈਸੇ ਅਸੀਂ ਬਹੁਤ ਘੱਟ ਰੱਖੇ ਹੈ, ਪਰ ਫਿਰ ਵੀ ਅਸੀਂ ਟਾਈਮ ਟੂ ਟਾਈਮ ਕੋਈ ਕੈਂਪ ਲਗਾਉਂਦੇ ਰਹਿੰਦੇ ਹਾਂ, ਜਿਸ ਵਿੱਚ ਕਿ ਅਸੀਂ ਡਿਸਕਾਊਂਟ 'ਤੇ ਹਸਪੀਟਲ ਦੇ ਜੋ ਵੀ ਫੈਸਿਲਿਟੀਜ਼ ਹੈ, ਲਾਈਕ ਮੈਡੀਸਨਸ ਹੋ ਗਈਆਂ ਜਾਂ ਕੋਈ ਵੀ ਸਰਜਰੀ ਹੋ ਗਈ ਜਾਂ ਡਾਇਲਿਸਿਸ ਹੋ ਗਿਆ, ਕੁਛ ਵੀ ਹੈ, ਉਹ ਅਸੀਂ ਡਿਸਕਾਊਂਟਡ ਰੇਟਸ 'ਤੇ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਤਾਂ ਕਿ ਜੋ ਵੀ ਲੋੜਵੰਦ ਮਰੀਜ਼ ਨੇ, ਉਹ ਇਸ ਚੀਜ਼ ਦਾ ਫਾਇਦਾ ਉਠਾ ਸਕਣ।
ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਜਨਮ ਦਿਹਾੜਾ ਸੀਗਾ। ਇਸ ਦਿਹਾੜੇ 'ਤੇ ਸਾਡੀ ਕਮੇਟੀ ਨੇ ਪਾਸ ਕੀਤਾ ਵੀ ਜਿਹੜੇ ਬੰਦੇ ਵੀ ਹਨ ਸਾਰਿਆਂ ਵਾਸਤੇ ਨਾ ਜਿੰਨੀ ਸਰਜਰੀ, ਆਪਰੇਸ਼ਨ ਸਭ ਹਾਫ ਕਰ ਦਿਓ। ਸਾਰਾ ਅਸੀਂ ਅੱਧੇ ਰੇਟ 'ਤੇ ਕਰਤਾ ਹੈ।
ਇਹ ਜਿਹੜਾ ਅੱਧੇ ਰੇਟ ਤੇ ਕੀਤਾ, ਸਿਰਫ ਅੱਜ ਦੇ ਦਿਨ ਵਾਸਤੇ ਸੀ?
ਸਿਰਫ ਅੱਜ ਦੇ ਦਿਨ ਵਾਸਤੇ ਸੀ।
ਤੇ ਅੱਗੇ ਜਿਹੜੇ ਗੁਰਪੁਰਬ ਆ ਰਹੇ, ਉਹਨਾਂ ਤੇ ਵੀ ਕੀਤਾ ਜਾਊ?
ਨਹੀਂ, ਇਹ ਸਿਰਫ ਉਹਨਾਂ ਦੇ ਨਾਂ 'ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ 'ਤੇ ਸੀਗਾ। ਬਾਕੀ ਉਹਨਾਂ ਬਾਰੇ ਕਮੇਟੀ ਵਿਚਾਰ ਕਰਦੀ ਹੈਗੀ ਹੈ, ਜਿਸ ਤਰ੍ਹਾਂ ਹੋਏਗੇ।
ਤੇ ਹੋਰ ਕਿਹੜੇ ਕਿਹੜੇ ਇੱਥੇ ਇਲਾਜ ਕੀਤੇ ਜਾ ਰਹੇ ਨੇ?
ਇੱਥੇ ਸਾਰੇ ਇਲਾਜ ਕੀਤੇ ਆ। ਡਾਇਲਸਿਸ ਦਾ ਬਹੁਤ ਸਸਤਾ, ਛੇ ਸੌ ਤੀਹ ਰੁਪਏ 'ਚ ਹੋ ਰਿਹਾ ਡਾਇਲਸਿਸ।
ਡਾਇਲਿਸਿਸ ਦੇਖੀ ਜਾਂਦੀ ਕਿ ਬਾਜ਼ਾਰਾਂ 'ਚ ਮਹਿੰਗੇ ਰੇਟਾਂ 'ਚ, ਇੱਥੇ
ਇੱਥੇ ਛੇ ਸੌ ਤੀਹ ਰੁਪਏ ਸ਼ੁਰੂ ਕਰਦੇ ਆ।
ਛੇ ਸੌ ਤੀਹ ਰੁਪਏ।
ਸਿਰਫ ਕਿ ਲੁਧਿਆਣੇ ਕਿਸੇ ਏਰੀਏ 'ਚ ਕਿਤੇ ਵੀ ਨਹੀਂ ਹੈਗੇ ਇਸ।
ਤੇ ਲੋਕਾਂ ਨੂੰ ਕੀ ਅਪੀਲ?
ਜਿਹੜਾ ਜਿਹੜੇ ਬੰਦੇ ਬਹੁਤ ਗਰੀਬ ਹੈਗੇ ਨਾ, ਜਿਹੜੇ ਮਾੜੇ, ਉਹਨਾਂ ਦਾ ਫ੍ਰੀ ਵੀ ਹੋ ਰਿਹਾ। ਕਈ ਇਹੋ ਜਿਹੇ ਬੰਦੇ ਹੈਗੇ, ਸਾਡੇ ਕੋਲ ਸਪਾਂਸਰ ਬੈਠੇ ਨੇ, ਜਿਹੜੇ ਕਹਿੰਦੇ ਵੀ ਜਿਹੜਾ ਵੀ ਗਰੀਬ ਬੰਦਾ ਉਹਨੂੰ ਦਿਓ, ਅਸੀਂ ਉਹਦੀ ਪੇਮੈਂਟ ਦਿਆਂਗੇ। ਇਹ ਇੱਥੇ ਬਹੁਤ ਇਲਾਜ ਹੋ ਰਿਹਾ ਹੈਗਾ। ਸਾਡੇ ਕੋਲ ਸਾਰੇ ਆਪਣਾ ਐਮ ਡੀ ਡਾਕਟਰ ਹਨ ਵੱਡੇ ਦੋ, ਜਿਨ੍ਹਾਂ ਦੀ ਘੱਟੋ ਘੱਟ ਡੇਢ ਸੌ ਤੋਂ ਘੱਟ, ਡੇਢ ਲੱਖ ਤੋਂ ਘੱਟ ਕੋਈ ਡਾਕਟਰ ਨਹੀਂ ਆਪਣੇ ਕੋਲ ਹੈਗਾ। ਸਾਡੇ ਕੋਲ ਆਈ ਸਰਜਨ ਆਇਆ, ਅੱਖਾਂ ਦਾ ਆਪਰੇਸ਼ਨ ਹੋ ਰਿਹਾ ਹੈਗਾ, ਥੈਰੇਪੀ ਚੱਲ ਰਹੀ ਹੈ ਅਤੇ ਦੰਦਾਂ ਦਾ ਹੋ ਰਿਹਾ ਆਪਣੇ ਕੋਲ, ਲੈਬ ਦਾ ਹੋ ਰਿਹਾ ਹੈਗਾ, ਅਲਟਰਾਸਾਊਂਡ ਹੋ ਰਿਹਾ। ਅਲਟਰਾਸਾਊਂਡ ਸਾਢੇ ਚਾਰ ਸੌ ਦੇ ਵਿੱਚ ਕਰਦੇ ਪਏ ਸਾਰਾ। ਅੱਜ ਮੇਰਾ ਖਿਆਲ ਬਾਰਾਂ ਤੇਰਾਂ ਹੋਏ ਸ਼ਾਇਦ, ਮੈਂ ਤਾਂ ਗੁਰਦੁਆਰਾ ਸਾਹਿਬ ਚਲਾ ਗਿਆ ਸੀ।